ਜੇਕਰ ਤੁਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਐਂਟਰੀ ਕਰ ਰਹੇ ਹੋ ਤਾਂ ਇਹ ਖਬਰ ਨੂੰ ਜਾਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਦੋ ਪੁਲ ਸਾਊਥਰਨ ਬਾਈਪਾਸ ਤੇ ਜੋ ਪੈਂਦੇ ਨੇ, ਉਹਨਾਂ ਦੀ ਮੁਰੰਮਤ ਹੋਣ ਕਰਕੇ ਉਹਨਾਂ ਦੇ ਐਂਟਰੀ ਜਿਹੜੀ ਹੈ ਇਸ ਵੇਲੇ ਬੰਦ ਕਰ ਦਿੱਤੀ ਗਈ ਹੈ ਤੇ ਰੂਟ ਡਾਈਵਰਟ ਕੀਤੇ ਗਏ ਨੇ। ਉਹ ਪੁਲ ਨੇ ਈਸ਼ਰ ਨਗਰ ਪੁਲ ਤੇ ਲੋਹਾਰਾ ਪੁਲ, ਜਿਸ ਦੀ ਇਸ ਵੇਲੇ ਮੁਰੰਮਤ ਚੱਲ ਰਹੀ ਹੈ, ਅੰਡਰ ਕੰਸਟਰਕਸ਼ਨ ਨੇ, ਤੇ ਦੋਵੇਂ ਪੁਲਾਂ ਦਾ ਨਿਰਮਾਣ ਹੋਣ ਕਰਕੇ ਅਠਾਰਾਂ ਤਰੀਕ ਤੋਂ ਲੈ ਕੇ ਅਗਲੇ ਦਸ ਦਿਨਾਂ ਦੇ ਲਈ ਹੈਵੀ ਵਹੀਕਲ ਨੇ ਉਹ ਉਹਨਾਂ ਦੀ ਐਂਟਰੀ ਇਸ ਪੁਲਾਂ ਦੇ ਉੱਪਰ ਬੰਦ ਕਰ ਦਿੱਤੀ ਹੈ ਤੇ ਨਾਲ ਦੀ ਨਾਲ ਰੂਟ ਡਾਈਵਰਟ ਵੀ ਕੀਤੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਟਿੱਬਾ ਨਹਿਰ ਪੁਲ ਤੋਂ ਆਉਣ ਵਾਲਾ ਜਿਹੜਾ ਵੀ ਹੈਵੀ ਟ੍ਰੈਫਿਕ ਹੈ, ਹੁਣ ਡੇਹਲੋਂ ਸਾਈਡ ਤੋਂ ਹੋ ਕੇ ਗਿੱਲ ਰੋਡ ਵੱਲ ਨੂੰ ਜਾਏਗਾ ਤੇ ਵੇਰਕਾ ਮਿਲਕ ਪਲਾਂਟ ਸਾਈਡ ਤੋਂ ਟਿੱਬਾ ਨਹਿਰ ਪੁਲ ਨੂੰ ਜਾਣ ਵਾਲਾ ਹੈਵੀ ਟ੍ਰੈਫਿਕ ਵਾਇਆ ਗਿੱਲ ਨਹਿਰ ਪੁਲ ਤੋਂ ਡੇਹਲੋਂ ਸਾਈਡ ਵੱਲ ਨੂੰ ਜਾਏਗਾ। ਤੋ ਇਹ ਜਿਹੜੇ ਜਿਹੜੇ ਪੁਲ ਨੇ ਦੋਵੇਂ, ਇਹ ਅਠਾਰਾਂ ਤਰੀਕ ਤੋਂ ਲੈ ਕੇ ਅਗਲੇ ਦਸ ਦਿਨਾਂ ਦੇ ਲਈ ਅੰਡਰ ਕੰਸਟਰਕਸ਼ਨ ਹੋਣ ਕਰਕੇ ਐਂਟਰੀ ਜਿਹੜੀ ਹੈਵੀ ਵਹੀਕਲ ਦੇ ਲਈ ਬੰਦ ਕਰ ਦਿੱਤੀ ਗਈ ਹੈ। ਜੁੜੇ ਰਹੋ Jan Hetaishi ਦੇ ਨਾਲ।